ਸਿੰਗਲਾ ਜੀ ਕਾਂਗਰਸ ਪਾਰਟੀ ਦੇ ਬੜੇ ਅੱਛੇ ਉਮੀਦਵਾਰ ਸਾਨੂੰ ਮਿਲੇ ਨੇ ਔਰ ਸਾਨੂੰ ਇਹਨਾਂ ਤੋਂ ਬਹੁਤ ਆਸ ਹੈ। ਇਹਨਾਂ ਨੇ ਜਿੱਦਾਂ ਸੰਗਰੂਰ ਕੀਤਾ, ਇੱਦਾਂ ਮੁਹਾਲੀ ਕੰਮ ਕਰਨਗੇ।
ਹਾਂਜੀ, ਅਸੀਂ ਵਿਜੇਂਦਰ ਸਿੰਗਲਾ ਜੀ ਨੂੰ ਵੋਟਾਂ ਪਾ ਕੇ ਤੇ ਬਹੁਤ ਲੀਡ ਦੇ ਨਾਲ ਜਿਤਾਵਾਂਗੇ।
ਸਾਡੇ ਅਨੰਦਪੁਰ ਸਾਹਿਬ ਹਲਕੇ ਨੂੰ ਬਹੁਤ ਵਧੀਆ ਲੀਡਰ ਮਿਲਿਆ ਆ, ਜਿਨ੍ਹਾਂ ਦੇ ਕਿ ਇਹ ਆ ਵੀ ਉਹ ਗੱਲ ਨਹੀਂ ਕਰਦੇ, ਉਹਨਾਂ ਦੇ ਕੰਮ ਬੋਲਦੇ ਆ।
ਸਿੰਗਲਾ ਸਾਹਿਬ ਬਹੁਤ ਇੱਕ ਸੂਝਵਾਨ ਤੇ ਨੌਲੇਜੇਬਲ ਲੀਡਰ ਨੇ। ਪਹਿਲਾਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ, ਤੇ ਆਉਣਗੇ ਤਾਂ ਮੋਹਾਲੀ ਨੂੰ, ਅਨੰਦਪੁਰ ਸਾਹਿਬ ਹਲਕੇ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ।
ਹਲਕਾ ਅਨੰਦਪੁਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਵਿਜੇ ਇੰਦਰ ਸਿੰਗਲਾ ਮੋਹਾਲੀ ਦੇ ਵੱਖ-ਵੱਖ ਥਾਵਾਂ ਤੇ ਅੱਜ ਚੋਣ ਪ੍ਰਚਾਰ ਕਰਦੇ ਨਜ਼ਰ ਆ ਰਹੇ। ਇਸ ਸਮੇਂ ਵਪਾਰੀ ਵਰਗ ਨਾਲ ਵੀ ਜਿਹੜੇ ਜੁੜੇ ਆ। ਸਿੰਗਲਾ ਸਾਹਿਬ, ਕਿਸ ਤਰੀਕੇ ਨਾਲ ਦੇਖ ਰਹੇ ਹੋ ਵਪਾਰੀ ਵਰਗ ਨਾਲ ਵੀ ਅੱਜ ਜਿਹੜੀ ਚਰਚਾ ਰਹੀ ਹੈ?
ਨਹੀਂ, ਅ, ਸਾਰਿਆਂ ਨੇ ਆਪਣੇ ਇਸ਼ੂਜ਼ ਰੱਖੇ ਸੀਗੇ ਔਰ ਮੈਂ ਆਪਣੇ ਵੱਲੋਂ ਅਸ਼ੋਰ ਕੀਤਾ ਹੈ ਕਿ ਜਿਹੜੇ ਇੰਡਸਟਰੀ ਦੇ ਇਸ਼ੂਜ਼ ਗਵਰਨਮੈਂਟ ਆਫ ਇੰਡੀਆ ਨਾਲ ਕਨੈਕਟਡ ਹੋਣਗੇ, ਉਹਨਾਂ ਨੂੰ ਮੈਂ ਇਹਨਾਂ ਦੇ ਵਾਸਤੇ ਇਹਨਾਂ ਦਾ ਰਿਪਰੈਜ਼ੈਂਟੇਟਿਵ ਬਣ ਕੇ ਉੱਥੇ ਰੇਜ਼ ਕਰਾਂਗਾ, ਤਾਂ ਕਿ ਇਹਨਾਂ ਨੂੰ ਬਾਰ-ਬਾਰ ਇਹ ਗੱਲਾਂ ਦੇ ਉੱਪਰ ਤਕਲੀਫ ਨਾ ਹੋਵੇ। ਇਹਨਾਂ ਦੇ ਬਹੁਤ ਸਾਰੇ ਇਸ਼ੂਜ਼ ਕਈ ਵਾਰ ਰਿਜ਼ੋਲਵ ਨਹੀਂ ਹੋ ਪਾਉਂਦੇ। ਇਹ ਇਹ ਮੇਰੀ ਪਰਸਨਲ ਕਮਿਟਮੈਂਟ ਹੋਗੀ ਇਹਨਾਂ ਦੇ ਇਸ਼ੂ ਰਿਜ਼ੋਲਵ ਕਰਨਾ।
ਤੁਸੀਂ ਪ- ਮੋਹਾਲੀ ਪੇਂਡੂ ਇਲਾਕੇ 'ਚ ਵੀ ਵਿਚਰੇ ਹੋ, ਅੱਜ ਸ਼ਹਿਰੀ ਇਲਾਕੇ 'ਚ ਲਗਾਤਾਰ ਵਿਚਰ ਰਹੇ ਹੋ, ਰਿਸਪੌਂਸ ਕਿਵੇਂ ਦੇਖਦੇ ਹੋ ਆਮ ਲੋਕਾਂ ਦਾ?
ਆ ਤੁਹਾਡੇ ਸਾਹਮਣੇ ਹੀ ਹੈ ਸਾਰਾ ਰਿਸਪੌਂਸ ਭਰਿਆ ਪਿਆ ਹਰ ਜਗ੍ਹਾ ਦੇ ਉੱਪਰ। ਇੰਨਾ ਪਿਆਰ ਦੇ ਰਹੇ ਲੋਕ, ਇੰਨਾ ਆਸ਼ੀਰਵਾਦ ਦੇ ਰਹੇ ਲੋਕਾਂ ਨੂੰ ਇੱਕ ਉਮੀਦ ਹੈ ਕਿ ਇਸ ਇਲਾਕੇ ਵਿੱਚ ਵਧੀਆ ਤਰੀਕੇ ਨਾਲ ਵਿਜੇਂਦਰ ਸਿੰਗਲਾ ਕੰਮ ਕਰ ਸਕਦਾ ਹੈ।
ਅਮ ਦੂਜੀ ਪਾਰਟੀ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਅ, ਕੀ ਮੰਨਦੇ ਹੋ ਵਾਕਈ ਕੰਪੀਟੀਟਰ ਹੈ ਜਾਂ ਫਿਰ ਨੇੜੇ ਤੇੜੇ ਨਜ਼ਰ ਨਹੀਂ ਆ ਰਹੀ?
ਇਹ ਚਾਰ ਤਰੀਕ ਨੂੰ ਪਤਾ ਲੱਗੂ, ਮੈਨੂੰ ਲੱਗਦਾ ਨਹੀਂ ਹੈ ਕਿ ਕੋਈ ਖਾਸ ਗੱਲ ਹੈ ਇਸ।
ਤੇ ਸਿੰਗਲਾ ਸਾਹਿਬ, ਕੀ ਮੇਜਰ ਸਮੱਸਿਆ ਕੀ ਨਜ਼ਰ ਆਈ ਹੈ ਇੱਥੇ ਮੋਹਾਲੀ ਦੀ, ਕਿਉਂਕਿ ਮੋਹਾਲੀ ਦੇ ਵੱਖ-ਵੱਖ ਏਰੀਆ 'ਚ ਤੁਸੀਂ ਵਿਚਰੇ ਹੋ, ਕਲੋਨੀਆਂ ਦੀ, ਪਾਣੀ ਦੀ, ਕੀ ਮੇਜਰ ਸਮੱਸਿਆ?
ਦੇਖੋ, ਜਿੱਥੇ ਤੱਕ ਸਮੱਸਿਆ ਦੀ ਗੱਲ ਹੈ, ਉਰੇ ਬੜੇ ਸਾਰੇ ਇਸ਼ੂਜ਼ ਹੈਗੇ ਆ। ਮੈਂ ਆਪਣੇ ਚੋਣ ਮੈਨੀਫੈਸਟੋ ਜੋ ਮੈਂ ਰਿਲੀਜ਼ ਕੀਤਾ ਹੈ, ਉਹਦੇ 'ਚ ਸਾਰੀਆਂ ਚੀਜ਼ਾਂ ਨੂੰ ਮੈਂ ਸਪੈਸੀਫਾਈ ਕੀਤਾ ਹੈ। ਚਾਹੇ ਪਾਣੀ ਦਾ ਮਸਲੇ ਦਾ ਇਸ਼ੂ ਹੈ, ਉਰੇ ਅ, ਬਹੁਤ ਸਾਰੀ ਪੋਪੂਲੇਸ਼ਨ ਉਰੇ ਗਰੋ ਕਰ ਚੁੱਕੀ ਹੈ ਮੋਹਾਲੀ ਦੀ ਤੇ ਖਰੜ ਵਗੈਰਾ ਦੀ, ਤੇ ਉੱਥੇ ਉਹਨਾਂ ਨੂੰ ਰਿਜ਼ੋਲਵ ਕਰਨਾ ਸਾਡਾ ਇੱਕ ਹੈਗਾ। ਏਅਰਪੋਰਟ ਦੇ ਉੱਪਰ ਜ਼ਿਆਦਾ ਫਲਾਈਟਸ ਚੱਲਣ, ਉਹ ਇੱਕ ਬੜਾ ਵੱਡਾ ਇਸ਼ੂ ਹੈ, ਕਿਉਂਕਿ ਲੋਕਾਂ ਦੇ ਮਨ 'ਚ ਇਹ ਸ਼ੰਕਾ ਦੀ ਚਲੀ ਜਾਂਦੀ ਹੈ ਕਿਤੇ ਅ, ਕਿਤੇ ਮੋਹਾਲੀ ਦੇ ਏਅਰਪੋਰਟ ਦੇ ਜੇ ਜਹਾਜ਼ ਚੱਲ- ਚੱਲਣੇ ਨਾ ਹੀ ਨਹੀਂ ਚੱਲਣਗੇ ਤਾਂ ਵਿਚਾਰਿਆਂ ਨੂੰ ਨੁਕਸਾਨ ਹੁੰਦਾ, ਜਾਂ ਵਿਚਾਰੇ ਦਿੱਲੀ ਜਾ ਕੇ ਅ, ਆਪਣੇ ਫਲਾਈਟਾਂ ਫੜਨੀਆਂ ਪੈਂਦੀਆਂ ਫਲਾਈਟਾਂ ਫੜਨੀਆਂ ਪੈਂਦੀਆਂ।
ਇੱਕ ਮਿੰਟ ਦੇ ਦਿਓ ਪਲੀਜ਼। ਹਾਂ।
ਤਾਂ ਮੈਂ ਇਹ ਫੀਲ ਕਰਦਾ ਕਿ ਆਪਾਂ ਵਧੀਆ ਤਰੀਕੇ ਨਾਲ ਇਹ- ਇਹਦੀ ਪੈਰਵਾਈ ਕਰਾਂਗੇ ਤਾਂ ਕਿ ਮੋਹਾਲੀ ਦਾ ਏਅਰਪੋਰਟ ਇੱਕ ਡਿਫਰੈਂਟ ਲੈਵਲ ਤੇ ਗਰੋ ਕਰ ਸਕੇ।
ਹੂੰ ਸੋ ਕੀ ਅਪੀਲ ਕਰਨਾ ਚਾਹੁੰਦੇ ਹੋ ਲੋਕਾਂ ਨੂੰ, ਕਿਉਂਕਿ ਬਹੁਤ ਤਰੀਕ ਨੇੜੇ ਆਉਂਦੀ ਜਾ ਰਹੀ ਹੈ ਚੋਣਾਂ ਦੀ?
ਨਹੀਂ ਕੁਛ ਹੀ, ਮੈਂ ਲੋਕਾਂ ਨੂੰ ਤਾਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਸਾਡਾ ਮੇਰਾ ਸਾਥ ਦਿਓ ਤਾਂ ਕਿ ਇਸ ਇਲਾਕੇ ਦੇ ਇਸ਼ੂਜ਼ ਨੂੰ ਪਾਰਲੀਮੈਂਟ 'ਚ ਰੇਜ਼ ਕਰ ਸਕੀਏ ਔਰ ਭਾਰਤ ਸਰਕਾਰ ਨਾਲ ਜਿਹੜੇ ਜੁੜੇ ਹੋਏ ਮੁੱਦੇ ਆ, ਅਸੀਂ ਉਹਨਾਂ ਦਾ ਹੱਲ ਕਰ ਸਕੀਏ। ਯਾਰ, ਇਹਨਾਂ ਨੂੰ ਆਉਣ ਦੇਣਾ।
ਸੋ ਬਿਲਕੁਲ ਦੇਖੋ, ਅ, ਵਿਜੇਂਦਰ ਸਿੰਗਲਾ ਜਿਹੜੇ ਨੇ ਅੱਜ ਵਪਾਰੀਆਂ ਨਾਲ ਜਿਹੜੇ ਜੁੜੇ ਨੇ, ਅ, ਸਮਰਥਨ ਲਗਾਤਾਰ ਮਿਲਦਾ ਜਾ ਰਿਹਾ, ਲਗਾਤਾਰ ਸਪੋਰਟ ਇਸ ਤਰੀਕੇ ਨਾਲ ਮਿਲਦਾ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਹੈ ਸਾਰੇ ਸੰਗਤ ਦਾ, ਕਿਉਂਕਿ ਇਹਨਾਂ ਨੇ ਹਮੇਸ਼ਾ ਪਿਆਰ ਦਿੱਤਾ ਹੈ ਔਰ ਮੈਂ ਇਹ ਸਮਝਦਾ ਕਿ ਅ, ਇਹ ਮੇਰੀ ਇੱਕ ਰਿਸਪੌਂਸਿਬਿਲਿਟੀ ਵੀ ਬਣ ਜਾਂਦੀ ਹੈ ਜਾਂ ਜ਼ਿੰਮੇਵਾਰੀ ਵੀ ਬਣ ਜਾਂਦੀ ਹੈ ਜਦੋਂ ਅਸੀਂ ਜਦੋਂ ਅਸੀਂ ਜਦੋਂ ਅਸੀਂ ਸਾਰੇ ਅ, ਮ- ਮਤਲਬ ਮੈਂ ਕੋਈ ਚੀਜ਼ ਕਮਿਟ ਕਰਦਾ ਹਾਂ ਤਾਂ ਮੈਂ ਵੀ ਫੀਲ ਕਰਦਾ ਕਿ ਚਾਰ ਤਰੀਕ ਤੋਂ ਬਾਅਦ ਮੇਰੀ ਉਨੀ ਰਿਸਪੌਂਸਿਬਿਲਿਟੀ ਵੀ ਵੱਧ ਰਹੀ ਹੈ ਜੇ ਅੱਜ ਲੋਕ ਪਿਆਰ ਦੇ ਰਹੇ ਹੈ।
ਹੂੰ ਜਿਸ ਤਰੀਕੇ ਨਾਲ ਡਿਵੈਲਪਮੈਂਟ।
ਕਿਉਂਕਿ ਮੈਂ ਕਿਉਂਕਿ ਮੈਂ ਜਦੋਂ ਕੋਈ ਵੀ ਕਦੇ ਅ, ਗੱਲ ਦੇ ਉੱਪਰ ਪੈਣਾ ਹੈ, ਅਗਰ ਮੈਂ ਕੋਈ ਚੀਜ਼ ਕਮਿਟ ਕਰਦਾ, I always try to you know do that for the people of
Sangrur ਚ ਹਸਪੀਟਲ ਆਏ, ਬੜੇ ਪ੍ਰੋਜੈਕਟ ਲਿਆਂਦੇ ਗਏ ਇੱਥੇ, ਹੁਣ ਲੋਕ ਉਮੀਦ ਕਰਨਗੇ
ਇੱਥੇ ਪੂਰੀ ਵੱਡੀ ਇੰਡਸਟਰੀ ਆਏਗੀ, ਟੌਪ ਦੀ ਇੰਡਸਟਰੀ ਆਏਗੀ। ਇੱਕ ਇੰਡਸਟਰੀ ਹੈ ਮਹਿੰਦਰਾ। ਉਸ ਤੋਂ ਬਾਅਦ ਜਦੋਂ ਇਹ ਸਿੰਗਲਾ ਸਾਹਿਬ ਐਮਪੀ ਬਣਨਗੇ, ਇੱਥੇ ਵੱਡੀ ਫੈਕਟਰੀ ਲੱਗੇਗੀ, ਸਾਰੇ ਸਮਾਲ ਸਕੇਲ ਦੇ ਇੰਡਸਟਰੀ ਦੇ ਇੰਸਲਰੀਆਂ ਲੱਗਣਗੀਆਂ, ਬਹੁਤ ਕੁਝ ਲੱਗੇਗਾ।
ਸਿੰਗਲਾ ਜੀ ਕਾਂਗਰਸ ਪਾਰਟੀ ਦੇ ਬੜੇ ਅੱਛੇ ਉਮੀਦਵਾਰ ਸਾਨੂੰ ਮਿਲੇ ਨੇ ਔਰ ਸਾਨੂੰ ਇਹਨਾਂ ਤੋਂ ਬਹੁਤ ਆਸ ਹੈ, ਇਹਨਾਂ ਨੇ ਜਿੱਦਾਂ ਸੰਗਰੂਰ ਕੀਤਾ ਇਦਾਂ ਮੁਹਾਲੀ ਕੰਮ ਕਰਨਗੇ।
ਹਾਂਜੀ, ਅਸੀਂ ਵਿਜੇਂਦਰ ਸਿੰਗਲਾ ਜੀ ਨੂੰ ਵੋਟਾਂ ਪਾ ਕੇ ਤੇ ਬਹੁਤ ਲੀਡ ਦੇ ਨਾਲ ਜਿਤਾਵਾਂਗੇ। ਇੱਥੇ ਲਿਆ ਕੇ ਆਪਣੇ ਕੰਮ ਕਰਾਵਾਂਗੇ ਤੇ ਸਾਨੂੰ ਭਗਵੰਤ ਮਾਨ ਤੋਂ ਤਾਂ ਕੋਈ ਆਸ ਨਹੀਂ।
ਹਾਂਜੀ, ਅਸੀਂ ਵੱਧ ਤੋਂ ਵੱਧ ਆਪਣੇ ਵਿਜੇ ਸਿੰਗਲਾ ਜੀ ਨੂੰ ਕੋਸ਼ਿਸ਼ ਕਰ ਰਹੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਪਵਾ ਕੇ ਆਪਣੇ ਇਲਾਕੇ ਵਿੱਚ ਲੈ ਕੇ ਆਈਏ, ਇੱਥੋਂ ਜਿਤਾ ਕੇ ਤੇ ਪਾਰਲੀਮੈਂਟ ਦਿੱਲੀ ਵਿੱਚ ਭੇਜੀਏ ਤੇ ਵੱਧ ਤੋਂ ਵੱਧ ਆਪਣੇ ਕੰਮਾਂ ਦਾ ਸਹਿਯੋਗ ਲਈਏ ਇਹਨਾਂ ਤੋਂ।
ਸਾਡੇ ਅਨੰਦਪੁਰ ਸਾਹਿਬ ਹਲਕੇ ਨੂੰ ਬਹੁਤ ਵਧੀਆ ਲੀਡਰ ਮਿਲਿਆ ਆ, ਜਿਨ੍ਹਾਂ ਦੇ ਕਿ ਇਹ ਆ ਵੀ ਉਹ ਗੱਲ ਨਹੀਂ ਕਰਦੇ, ਉਹਨਾਂ ਦੇ ਕੰਮ ਬੋਲਦੇ ਆ। ਤੇ ਆਪਾਂ ਵੱਧ ਤੋਂ ਵੱਧ ਵੋਟਾਂ ਦੇ ਕੇ ਲੋਕਾਂ ਨੂੰ ਅਪੀਲ ਇਹੀ ਕਰਾਂਗੇ ਕਿ ਵੱਧ ਤੋਂ ਵੱਧ ਵੋਟਾਂ ਦੇ ਕੇ ਸਿੰਗਲਾ ਜੀ ਨੂੰ ਜਿਤਾਈਏ ਤੇ ਆਪਣੇ ਅਨੰਦਪੁਰ ਸਾਹਿਬ ਹਲਕੇ ਨੂੰ ਵਧੀਆ ਬਣਾਈਏ।
ਸਿੰਗਲਾ ਸਾਹਿਬ ਬਹੁਤ ਇੱਕ ਸੂਝਵਾਨ ਤੇ ਨੌਲੇਜੇਬਲ ਲੀਡਰ ਨੇ। ਪਹਿਲਾਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ, ਕੈਬਨਿਟ ਮਿਨਿਸਟਰ ਰਹੇ ਨੇ ਪੰਜਾਬ ਸਰਕਾਰ ਦੇ ਵਿੱਚ, ਤੇ ਆਉਣਗੇ ਤਾਂ ਮੁਹਾਲੀ ਨੂੰ, ਅਨੰਦਪੁਰ ਸਾਹਿਬ ਹਲਕੇ ਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਊਗਾ।
ਅ, ਸਿੰਗਲਾ ਸਾਹਿਬ ਜਿਹੜੇ ਨੇ I T ਦੇ ਬਹੁਤ ਪੜ੍ਹੇ ਲਿਖੇ ਬੰਦੇ ਨੇ। ਇਹ ਐਮਪੀ ਰਹਿ ਚੁੱਕੇ ਨੇ, ਇਹਨਾਂ ਨੂੰ ਪਤਾ ਹੈ ਬਜਟ ਕੀ ਕਿੱਦਾਂ ਪ੍ਰੋਵੀਜ਼ਨ ਹੁੰਦੀ ਹੈ, ਪ੍ਰੋਜੈਕਟ ਰਿਪੋਰਟਾਂ ਕਿੱਦਾਂ ਹੁੰਦੀਆਂ ਨੇ, ਅਪਰੂਵਲ ਕਿੱਦਾਂ ਲੈਣੀ ਨੇ। ਇਹ under one umbrella he knows everything ਔਰ ਇੱਥੇ ਕਰੀਮ ਹੈ। ਇਸ ਕਰਕੇ ਇਹਦਾ ਬੈਨੀਫਿਟ ਲੋਕਾਂ ਨੂੰ ਪਹਿਚਾਨ ਵੀ ਬਹੁਤ ਹੈ ਵੀ ਇਹ ਬਹੁਤ ਵਧੀਆ ਬੰਦੇ ਨੇ। ਇਹ ਉਮੀਦ ਹੈ ਵੀ ਇਹ ਬਹੁਤ ਵੱਡੇ ਫਰਕ ਨਾਲ ਜਿੱਤਣਗੇ।
ਸਿੰਗਲਾ ਸਾਹਿਬ ਦੇਖੋ ਜੀ, ਬਹੁਤ ਅੱਛੇ ਕੈਂਡੀਡੇਟ ਨੇ ਮੁਹਾਲੀ ਵਾਸਤੇ, ਅਨੰਦਪੁਰ ਸਾਹਿਬ ਵਾਸਤੇ ਇੱਕ ਡਿਵੈਲਪਿੰਗ ਹਲਕਾ ਹੈ ਤੇ ਇਹੋ ਜਿਹੇ ਪੜ੍ਹੇ ਲਿਖੇ ਤੇ ਸੂਝਵਾਨ ਕੈਂਡੀਡੇਟ ਦੀ ਇਸ ਹਲਕੇ ਨੂੰ ਲੋੜ ਸੀ ਤੇ ਸਾਨੂੰ ਪੂਰੀ ਆਸ ਹੈ ਕਿ ਉਹ ਇਲੈਕਸ਼ਨ ਜਿੱਤਣਗੇ, ਚਾਰ ਤਰੀਕ ਨੂੰ ਪੂਰੀ ਕਾਮਯਾਬੀ ਮਿਲੇਗੀ ਤੇ ਜੋ ਵੀ ਸਾਡੇ ਹਲਕੇ ਦੇ ਜਾਂ ਇੰਡਸਟਰੀ ਦੇ ਅੱਜ ਜੋ ਮੁੱਦੇ ਡਿਸਕਸ ਹੋਏ ਨੇ, ਉਹ ਸਾਰੇ ਦੇ ਸਾਰੇ ਪਾਰਲੀਮੈਂਟ ਦੇ ਵਿੱਚ ਸੁਣੇ ਜਾਣਗੇ ਤੇ ਉਹਨਾਂ ਦਾ ਹੱਲ ਵੀ ਹੋਏਗਾ।
ਸਿਰਫ ਅਸੀਂ ਆਸ ਹੀ ਨਹੀਂ ਰੱਖਦੇ, ਅਸੀਂ ਉਹਨਾਂ ਨੂੰ ਜਿਤਾਉਣਾ ਹੈਗਾ ਔਰ ਇਹੋ ਜਿਹੇ ਕੈਂਡੀਡੇਟ ਨੂੰ ਅਸੀਂ ਅੱਗੇ ਲੈ ਕੇ ਆਉਣਾ ਹੈਗਾ, ਜਿਨ੍ਹਾਂ ਨੇ ਕਿ ਅੱਗੇ ਵੀ ਸਾਡੇ ਵਾਸਤੇ ਬਹੁਤ ਕੁਝ ਕੀਤਾ ਔਰ ਅੱਗੋਂ ਅਸੀਂ ਇਹਨਾਂ ਤੋਂ ਉਮੀਦ ਰੱਖਦੇ ਹਾਂ ਕਿ ਬਿਲਕੁਲ ਪਬਲਿਕ ਵਾਸਤੇ, ਮੁਹਾਲੀ ਵਾਸਤੇ, ਕੋਈ ਅਨੰਦਪੁਰ ਸਾਹਿਬ ਵਾਸਤੇ ਜੋ ਵੀ ਹੋ ਸਕੇ ਮੈਕਸਿਮਮ ਸਾਡੇ ਵਾਸਤੇ ਕਰਨਗੇ।
ਵਿਜੇਂਦਰ ਸਿੰਗਲਾ ਜਿਹੜੇ ਅੱਜ ਵਪਾਰੀਆਂ ਦੇ ਵਿੱਚ ਵਿਚਰੇ, ਵੱਖ-ਵੱਖ ਵਰਗ ਦੇ ਵਿੱਚ ਅੱਜ ਮੁਹਾਲੀ ਦੇ ਵਿੱਚ ਵਿਚਰਦੇ ਨਜ਼ਰ ਆਏ ਨੇ, ਵੋਟ ਅਪੀਲ ਕਰਦੇ ਨਜ਼ਰ ਆਏ ਆ, ਜਿਨ੍ਹਾਂ ਨੇ ਬੜੇ ਵਾਅਦੇ ਕੀਤੇ ਨੇ ਮੁਹਾਲੀ ਵਾਲਿਆਂ ਨੂੰ, ਵਾਅਦੇ ਵਾਅਦੇ ਕੀਤੇ ਗਏ ਨੇ ਇੱਥੇ ਦੇ ਲੋਕਾਂ ਨੂੰ। ਹੁਣ ਦੇਖਣਾ ਹੋਵੇਗਾ ਕਿ ਚਾਰ ਤਰੀਕ ਤੋਂ ਬਾਅਦ, ਰਿਜ਼ਲਟ ਤੋਂ ਬਾਅਦ ਕਿਹੋ ਜਿਹਾ ਮਾਹੌਲ ਰਹਿੰਦਾ, ਕਿ ਵਾਅਦੇ ਪੂਰੇ ਕੀਤੇ ਜਾਂਦੇ ਨੇ ਤੇ ਕੀ ਅਗਲਾ ਰਣਨੀਤੀ ਰਹਿੰਦੀ ਆ ਕਾਂਗਰਸ ਦੀ ਇਸ ਸਾਰੇ ਏਰੀਆ ਦੇ ਵਿੱਚ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਮੋਹਾਲੀ।